ਫਗਵਾੜਾ ਵਿਖੇ ਸਿਟੀ ਕਲੱਬ ਦੀਆਂ ਹੋਣ ਜਾ ਰਹੀਆਂ ਚੋਣਾਂ ਨੂੰ ਲੈ ਕੇ ਉਮੀਦਵਾਰਾਂ ਨੇ ਆਪਣੇ ਨਾਮਜ਼ਦਗੀ ਪੱਤਰ ਭਰੇ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਕੋਈ ਜੁਆਇੰਟ ਸੈਕਟਰੀ।
ਬਦਲਾ ਹੀ ਆਈਓ।
ਸਾਰੇ ਮੈਂਬਰਾਂ ਦੇ ਸਾਈਨ ਹੋ ਸਾਰੇ ਸਾਈਨ ਕੋ ਅਸੀਂ ਬਾਅਦ ਚ ਕਰ ਲੂਗੇ ਇਹਨਾਂ ਦੀ।
ਓਏ ਮਹਾਰਾਜ। ਕੀ ਕਰੀ ਜਾਂਦੇ ਯਾਰ ਤੁਸੀਂ?
ਨਮਸਕਾਰ ਜੀ, ਮੈਂ ਰਕੇਸ਼ ਬੰਗਾ ਆਪਣੇ ਪਰਮਜੀਤ ਗਰੁੱਪ ਦੇ ਵਿੱਚ ਖੜਾ ਹੋਇਆ ਜੀ ਕੈਸ਼ੀਅਰ ਜੋਬ ਤੇ। ਸਾਡੀ ਖੜੇ ਹੋਣ ਦਾ ਕਾਰਨ ਆਵਾ ਕਿ ਸਾਡੇ ਨਾਲ ਜਿਹੜੇ ਬੰਦੇ ਸਾਡੇ ਐਡਵਾਈਜ਼ਰ ਆ, ਉਸ ਸਿਟੀ ਕਲੱਬ ਨੂੰ ਬਹੁਤ ਅੱਛੀ ਤਰ੍ਹਾਂ ਚਲਾ ਚੁੱਕੇ ਆ ਔਰ ਉਹਨਾਂ ਦਾ ਸਾਡੇ ਨਾਲ ਯੋਗਦਾਨ ਬਹੁਤ ਆ। ਸਾਨੂੰ ਬੜੀਆਂ ਅੱਛੀਆਂ ਅੱਛੀਆਂ ਸਲਾਹਾਂ ਉਹਨਾਂ ਨੇ ਦੇਣੀਆਂ ਵਾ ਔਰ ਅਸੀਂ ਉਹਨਾਂ ਦੀ ਸਲਾਹਾਂ ਲੈ ਕੇ, ਪਰਮਜੀਤ ਸਾਡੇ ਖੁਰਾਨਾ ਜੀ ਨੇ ਸਾਨੂੰ ਦੱਸਿਆ ਜਿੱਦਾਂ ਕਿ ਉਹ ਪੂਰਾ ਸਿਟੀ ਕਲੱਬ ਦਾ ਚੇਂਜ ਕਰ ਦੇਣਗੇ ਸਾਰਾ ਕੁਝ, ਬੈਡਮਿੰਟਨ ਟੀਮ ਕਰ ਦੇਣਗੇ, ਸਭ ਕੁਝ ਉਹ ਵੀ ਕਰਨਗੇ ਤੇ ਡਿਸਪਲਿਨ ਅਸੀਂ ਪਹਿਲਾਂ ਲਿਆਵਾਂਗੇ, ਫੈਮਿਲੀ ਮਾਹੌਲ ਬਣਾਵਾਂਗੇ। ਧੰਨਵਾਦ ਜੀ, ਸਾਨੂੰ ਵੋਟਾਂ ਪਾਓ, ਅਸੀਂ ਇਸ ਕਲੱਬ ਨੂੰ ਵਧੀਆ ਕਰਾਂਗੇ। ਧੰਨਵਾਦ।
ਅੱਜ ਅਸੀਂ ਸਿਟੀ ਕਲੱਬ ਜੋ ਇਲੈਕਸ਼ਨ ਹੋਣ ਜਾ ਰਹੇ ਆ ਅੱਠ ਤਰੀਕ ਦੇ, ਅਸੀਂ ਪੇਪਰ ਫਾਈਲ ਕਰਨ ਆ ਰਹੇ ਪ- ਅਹ ਪਰਮਜੀਤ ਸਿੰਘ ਖੁਰਾਨਾ ਦੀ ਅਗਵਾਈ ਦੇ ਹੇਠ। ਮੈਂ ਐਜ ਸੈਕਟਰੀ, ਕੈਸ਼ੀਅਰ ਸਾਹਿਬ ਤੇ ਨਾਲ ਜੁਆਇੰਟ ਸੈਕਟਰੀ, ਅਸੀਂ ਚਾਰੇ ਜਾਣੇ ਔਰ ਸਾਡੇ ਜੋ ਐਗਜ਼ੈਕਟਿਵ ਦੇ ਮੈਂਬਰ ਹਨ ਛੇ ਜਾਣੇ, ਉਹ ਵੀ ਨਾਲ ਸਾਡੇ ਆਏ ਨੇ। ਅਸੀਂ ਕਲੱਬ ਦੀ ਬਿਹਤਰੀ ਵਾਸਤੇ ਅੱਗੇ ਆਏ ਆ। ਸਾਨੂੰ ਸ- ਇਹ ਸਾਰੇ ਜਾਣੇ ਸਹਿਯੋਗ ਦੇਣ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਨੂੰ ਕਾਮਯਾਬ ਕਰੋ।
ਆਪਣੀ ਸਾਰੀ ਟੀਮ ਦੇ ਨਾਲ ਵੱਡਿਆਂ ਦਾ ਆਸ਼ੀਰਵਾਦ ਲੈ ਕੇ, ਸਾਰੇ ਜਿਹੜੀ ਸਾਡੀ ਪ੍ਰੋਗਰੈਸਿਵ ਟੀਮ ਹੈਗੀ ਹੈ, ਸਾਰਿਆਂ ਦਾ ਆਸ਼ੀਰਵਾਦ ਲੈ ਕੇ ਪਰਮਜੀਤ ਖੁਰਾਨਾ ਭਾਈ ਦੀ ਅਗਵਾਈ ਦੇ ਵਿੱਚ ਅਸੀਂ ਇੱਥੇ ਅੱਜ ਪੇਪਰ ਫਾਈਲ ਕੀਤੇ ਆ, ਜਿਹਦੇ ਵਿੱਚ ਤੁਹਾਨੂੰ ਉਹਨਾਂ ਨੇ ਸਾਰਿਆਂ ਨੇ ਪਹਿਲੇ ਹੀ ਐਜ਼ it is ਜਿੱਦਾਂ ਦੱਸ ਦਿੱਤਾ ਹੋਇਆ ਹੈ ਕਿ ਜੋ ਜੋ ਸਾਡਾ ਮੈਨੀਫੈਸਟੋ ਹੈ, ਜੋ ਅਸੀਂ ਮੇਨ ਚੀਜ਼ ਤੇ ਫੋਕਸ ਕਰਨਾ ਹੈ। ਤੇ ਇਸ ਕਰਕੇ ਸਾਨੂੰ ਸਾਰਿਆਂ ਨੂੰ ਕੰਮ, ਸਾਡੀ ਸਾਰੀ ਟੀਮ ਨੂੰ, ਇਹ ਨਹੀਂ ਕਿ ਇਕੱਲੇ ਇਕੱਲੇ ਨੂੰ, ਸਾਰੀ ਟੀਮ ਨੂੰ ਕਾਮਯਾਬ ਬਣਾਓ, ਸਾਰਿਆਂ ਨੂੰ ਇਕੱਠੇ ਵੋਟਾਂ ਪਾ ਕੇ, ਕਿਉਂਕਿ ਅਸੀਂ ਬਿਹਤਰੀ ਕਰਕੇ ਬਿਹਤਰੀ ਨਾਲ ਇੱਥੇ ਕੰਮ ਕਰ ਸਕੀਏ।
ਫਗਵਾੜਾ ਸ਼ਹਿਰ 'ਚ ਕੰਮ ਕਰ ਰਿਹਾ ਜੀ। ਮੈਂ ਇਹਦਾ ਮੈਂਬਰ ਬਣਿਆ ਔਰ ਜਿਹੜੀਆਂ ਕਮੀਆਂ ਪੇਸ਼ੀਆਂ ਸੀਗੀਆਂ ਜਾਂ ਹੈਗੀਆਂ ਨੇ, ਉਹਨਾਂ ਕਰਕੇ ਹੀ ਸਾਨੂੰ ਅੱਗੇ ਆਉਣਾ ਪਿਆ, ਕਿਉਂਕਿ ਸਾਡੀ ਸੋਚ ਵੀ ਨਵੀਂ ਆ। ਪੁਰਾਣੇ ਮੈਂਬਰਸ ਆ, ਮੇਰੇ ਰਿਸਪੈਕਟਡ ਸੀਨੀਅਰਸ ਆ, ਕੋਈ ਦਿੱਕਤ ਨਹੀਂ ਉਹਦੇ ਵਿੱਚ, ਲੇਕਿਨ ਸਾਡੀ ਸੋਚ ਨਵੀਂ ਆ, ਅਸੀਂ ਨਵੀਂ ਸੋਚ ਦੇ ਨਾਲ ਚੱਲੇ ਆ। ਇੱਕ ਮੇਰੀ ਰਿਕੁਐਸਟ ਇਹ ਆ, ਜਿਹੜੇ ਵੀ ਹੁਣ ਆਏ ਆ ਸਾਡੇ ਨਾਲ ਆਪੋਜ਼ਿਟ ਮੈਂਬਰ ਖੜੇ ਆ ਇਲੈਕਸ਼ਨ ਕਰਨ ਲਈ, ਰਜਿਸਟਰਸ ਲੱਗੇ ਹੋਏ ਆ ਸਾਡੇ ਸਿਟੀ ਕਲੱਬ ਦੇ ਵਿੱਚ, ਉਹਨਾਂ ਦੀ ਸਾਨੂੰ ਇੱਕ ਵੀ ਐਂਟਰੀਆਂ ਦਿਖਾ ਦਿਓ ਦੋ ਸਾਲ ਦੀਆਂ। ਅਸੀਂ ਆਨੇ ਆ, ਅਸੀਂ ਆਪਣੀ ਐਂਟਰੀ ਕਰਕੇ ਆਨੇ ਆ, ਇੱਕ ਇਹ ਰੂਲ ਆ ਕਲੱਬ ਦਾ, ਤੇ ਸਾਨੂੰ ਪੁਰਾਣੀਆਂ ਕੋਈ ਵੀ ਐਂਟਰੀਆਂ ਦਿਖਾ ਦੇਣ ਕਿ ਇਹ ਜਿਹੜੇ ਬੰਦੇ ਹੁਣ ਆਏ ਆ, ਜਿਹੜੇ ਸਾਨੂੰ ਆ ਕੇ ਫਾਈਟ ਕਰਨਾ ਚਾਹੁੰਦੇ ਆ, ਇਹ ਕਿੰਨੀ ਵਾਰੀ ਕਲੱਬ 'ਚ ਆਏ ਆ, ਕਿੰਨੀ ਵਾਰੀ ਇਹਨਾਂ ਨੇ ਕਲੱਬ ਨੂੰ ਐਂਟਰਟੇਨ ਕੀਤਾ। ਹੁਣ ਵੀ ਪਿੱਛੇ ਇੱਕ ਐਲਈਡੀ ਲੱਗੀ ਹੈ ਜੀ, ਹੁਣ ਵੀ ਇਹਨੂੰ ਔਨ ਕਰਕੇ ਦੇਖ ਲਓ, ਖਰਾਬ ਆ। ਮਤਲਬ ਇਹ ਚੀਜ਼ਾਂ ਅਸੀਂ ਚਾਹੁੰਦੇ ਕਿ ਚੇਂਜ ਹੋਵੇ, ਇੱਕ ਸਪੋਰਟਸ ਹੱਬ ਬਣੇ। ਜਿੱਦਾਂ ਹਾਂਡਾ ਸਾਹਿਬ ਨੇ ਕਿਹਾ, ਸਾਡੇ ਬੱਚੇ ਬਾਹਰ ਜਾ ਰਹੇ ਆ ਸਪੋਰਟਸ ਕਰਨ ਲਈ, ਬਾਹਰ ਅਕੈਡਮੀਜ਼ ਖੁੱਲ ਗਈਆਂ, ਡਾਂਸ ਅਕੈਡਮੀਜ਼ ਖੁੱਲ ਗਈਆਂ, ਕਰਾਟੇ ਅਕੈਡਮੀਜ਼ ਖੁੱਲ ਗਈਆਂ, ਤੇ ਆਪਣੇ ਕਲੱਬ 'ਚ ਖੋਲੋ। ਇੰਨੀ ਅੱਛੀ ਫੈਸਿਲਿਟੀ ਆ ਔਰ ਇੰਨੀ ਪੁਰਾਣੀ ਫਾਊਂਡੇਸ਼ਨ ਹੈ ਜੀ ਇਹ, ਮੇਰੇ ਖਿਆਲ ਨਾਈਨਟੀਨ ਸੈਵਨਟੀਜ਼ ਤੋਂ ਇਹ ਕਲੱਬ ਐਸਟੈਬਲਿਸ਼ਡ ਆ, ਇਕਸਠ ਤੋਂ ਤੋਂ ਐਸਟੈਬਲਿਸ਼ਡ ਆ। ਇੰਨੀ ਅੱਛੀ property in the heart of the city, ਉਹ ਤੋਂ ਬਾਅਦ ਵੀ ਅਸੀਂ ਲੋਕੀ ਜਾ ਕੇ ਬਾਹਰ ਪੈਸੇ ਲਾ ਰਹੇ ਹਾਂ। ਇਹ ਤੋਂ ਬੈਟਰ ਇਹ ਹੈ ਕਿ ਤੁਸੀਂ ਆਪਣੀ ਸਿਟੀ ਨੂੰ ਸੁਧਾਰ ਕਰੋ। ਹੁਣ ਤੱਕ ਨਹੀਂ ਹੋਇਆ, ਪੰਜ ਸਾਲ ਹੋ ਗਏ, ਸੱਤ ਸਾਲ ਹੋ ਗਏ ਸਾਨੂੰ ਲੜਦਿਆਂ ਨੂੰ, ਅੱਜ ਮੌਕਾ ਮਿਲਿਆ ਵਾ ਔਰ ਮੇਰੀ ਵਿਚਾਰਧਾਰਾ ਬਿਲਕੁਲ ਕਲੀਨ ਆ, ਸਾਨੂੰ ਮੌਕਾ ਦਿੱਤਾ ਜਾਊਗਾ। ਕੋਈ ਸਿਆਸੀ ਹਲਚਲ ਨਹੀਂ ਹੋਣੀ ਚਾਹੀਦੀ। ਅਸੀਂ ਬਹੁਤ ਵਧੀਆ ਕਰਾਂਗੇ ਔਰ ਚਾਹੇ ਆਪਣੇ ਲੈਵਲ ਤੇ ਕਰੀਏ, ਅਸੀਂ ਅੱਛਾ ਕਰਕੇ ਦਿਖਾਵਾਂਗੇ।
ਵਿਵੇਕ ਹਾਂਡਾ, ਇੱਥੇ city club as a secretary the post ਤੇ ਖੜਾ ਵਾਂ। ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਮੈਨੂੰ ਤੁਸੀਂ ਵੋਟ ਪਾ ਕੇ ਕਾਮਯਾਬ ਬਣਾਓ, ਤਾਂ ਕਿ ਮੈਂ ਇਸ ਸਿਟੀ ਕਲੱਬ ਲਈ, ਜੋ ਸਾਡੇ ਬਜ਼ੁਰਗਾਂ ਨੇ ਇਹਨੂੰ ਸਟੈਂਡ ਕੀਤਾ ਹੋਇਆ ਵਾ ਤੇ ਹੁਣ ਇਹਦੇ ਜੋ ਹਾਲਾਤ ਕਰ ਦਿੱਤੇ ਗਏ ਨੇ, ਤੇ ਇਹਨੂੰ ਅਸੀਂ ਠੀਕ ਕਰੀਏ ਤੇ ਉੱਪਰਲੇ ਲੈਵਲ ਦੇ ਉੱਤੇ ਲੈ ਕੇ ਜਾਈਏ। ਇੱਥੇ ਫੈਮਿਲੀ ਮਾਹੌਲ ਬਣੇ, ਆਪਣੇ ਸੀਨੀਅਰ ਸਿਟੀਜ਼ਨਸ ਲਈ ਸਪੈਸ਼ਲ ਫੈਸਿਲਿਟੀ ਹੋਵੇ, ਸਪੋਰਟਸ ਹੱਬ ਬਣੇ ਇਹ, ਤਾਂ ਕਿ ਉਹ ਕਿ ਫਗਵਾੜੇ ਦੇ ਵਿੱਚ ਕਿਤੇ ਵੀ ਸਪੋਰਟਸ ਹੱਬ ਨਹੀਂ ਹੈ। ਬੱਚੇ ਇੱਥੇ ਦੇ ਬਾਹਰ ਜਾ ਰਹੇ ਨੇ ਸਾਰੇ। ਅਸੀਂ ਇਹਨੂੰ ਪੂਰਾ ਸਪੋਰਟਸ ਹੱਬ ਬਣਾਉਣਾ ਚਾਹੁੰਦੇ ਆ। ਸਾਡੇ ਕੋਲ ਜਗ੍ਹਾ ਹੈ, ਸਭ ਕੁਝ ਹੈ, ਲੇਕਿਨ ਕੁਝ ਨਹੀਂ ਦੇਖਿਆ ਜਾ ਰਿਹਾ। ਜਿਹੜੀਆਂ ਜਗ੍ਹਾ ਪਈਆਂ, ਉੱਥੇ ਜੰਗਲ ਉੱਗੇ ਹੋਏ ਨੇ, ਤੁਸੀਂ ਘੁੰਮ ਕੇ ਦੇਖੋ। ਪੂਲ ਟੇਬਲ ਹੈ, ਪੂਲ ਟੇਬਲ ਸਾਈਡ ਕੀਤਾ ਹੋਇਆ, ਜਿਮ ਰੋਕਿਆ ਹੋਇਆ, ਟੈਨਿਸ ਟੇਬਲ ਹੈ, ਟੈਨਿਸ ਟੇਬਲ ਕੀਤਾ ਹੋਇਆ, ਸਿਰਫ ਇੱਕ ਬੈਡਮਿੰਟਨ ਚੱਲਦਾ ਪਿਆ। ਜਿੱਥੇ ਵੀ ਲਾਈਟ ਜਾਂਦੀ, ਉੱਥੇ ਲਾਈਟ ਦਾ ਪ੍ਰਬੰਧ ਨਹੀਂ ਹੈ। ਸਫੋਕੇਸ਼ਨ ਆ, ਉਹਦੀਆਂ ਉੱਪਰਲੀਆਂ ਸ਼ੀਟਸ ਨਹੀਂ ਬਦਲ ਹੋ ਰਹੀਆਂ। ਉਹ ਤੇ ਪੇਰੈਂਟ ਜਿਹੜੇ ਖਿਲਾਣ ਆਉਂਦੇ ਬੱਚਿਆਂ ਨੂੰ, ਪੇਰੈਂਟ ਕੰਪਲੇਨ ਕਰਦੇ ਸੀ, ਸਾਡਾ ਤਾਂ ਸਾਹ ਰੁਕ ਜਾਂਦਾ ਅੰਦਰ।
ਸਿਟੀ ਕਲੱਬ ਦੇ ਇਲੈਕਸ਼ਨ ਦਾ ਜਿਹੜਾ ਜ਼ੋਰ ਹੈਗਾ, ਪੂਰੇ ਜੋਬਨ ਦੇ ਉੱਤੇ ਹੈਗਾ। ਅੱਜ ਪੇਪਰ ਫਾਈਲਿੰਗ ਦੇ ਲਈ ਅੱਜ ਸਾਰੇ ਅਸੀਂ ਇੱਥੇ ਇਕੱਠੇ ਹੋਏ ਆ। ਇੱਕ ਵਾਰ ਉਹ ਪੁਰਾਣੇ ਮੈਂਬਰ ਜਿਨ੍ਹਾਂ ਨੇ ਕਲੱਬ ਦੇ ਵਿੱਚ ਇੱਕ ਬਹੁਤ ਅੱਛਾ ਕੰਮ ਕੀਤਾ, ਉਹ ਇਕੱਠਾ ਹੋ ਕੇ ਇੱਕ ਪ੍ਰੋਗਰੈਸਿਵ ਗਰੁੱਪ ਬਣਾਇਆ ਹੈਗਾ, ਪ੍ਰੋਗਰੈਸਿਵ ਸਿਟੀ ਕਲੱਬ ਗਰੁੱਪ। ਇਹ ਕਲੱਬ ਦੇ ਗਰੁੱਪ ਜਿਹੜਾ ਹੈਗਾ, ਇਹਨਾਂ ਨੇ ਮੈਂਬਰ ਆਪਣੇ ਦਸ ਮੈਂਬਰ ਇੱਥੇ ਅੱਜ ਫਾਈਲਿੰਗ ਕੀਤੇ ਕਿ ਪੇਪਰ ਫਾਈਲ ਕੀਤੇ ਹੈ ਔਰ ਦਸਾਂ ਮੈਂਬਰਾਂ ਨੇ ਇਹ ਵਾਅਦਾ ਕੀਤਾ ਹੈਗਾ ਕਿ ਜੋ ਕਲੱਬ ਦੇ ਕੰਮ ਅਧੂਰੇ ਹੈਗੇ, ਉਹ ਵਿਦਨ ਫਿਊ ਮੰਥ ਦੇ ਵਿੱਚ ਹੀ ਪੂਰੇ ਹੋ ਜਾਣਗੇ, ਕਿਉਂਕਿ ਮੇਰੇ ਨਾਲ ਆਲਰੇਡੀ ਜਿਹੜੇ ਕੰਮ ਕਰ ਚੁੱਕੇ ਹੈਗੇ ਨਰੇਸ਼ ਅਹ, ਜੀ, ਬਜਾ ਆਪਣਾ ਨਰੇਸ਼ ਭਾਰਦਵਾਜ ਜੀ ਹੈ, ਨਰੇਸ਼ ਸੋਧੀ ਜੀ ਹੈ, ਖੁਰਾਨਾ ਜੀ ਹੈ, ਅਸ਼ੋਕ ਪ੍ਰਾਸ਼ਰ ਜੀ ਹੈ ਅਤੇ ਹੋਰ ਵੀ ਮੈਂਬਰਾਂ ਨੇ ਮੇਰੇ ਨਾਲ ਕੰਮ ਕੀਤਾ ਹੈਗਾ। ਉਹ ਇਹਨਾਂ ਦਾ ਜਿਹੜਾ ਅੱਜ ਜੋਬਨ ਦੇਖਣ ਵਾਲਾ ਹੈਗਾ ਕਿ ਇਹਨਾਂ ਨੂੰ ਅੱਜ ਦੁਬਾਰਾ ਉਹ ਇੰਟਰਸਟ ਪੈਦਾ ਹੋਇਆ ਹੈ ਜਿਹੜਾ ਪਹਿਲਾਂ ਅੱਜ ਤੋਂ ਵੀਹ ਸਾਲ ਪਹਿਲਾਂ, ਅਠਾਰਾਂ ਸਾਲ ਪਹਿਲਾਂ ਸੀਗਾ। ਅੱਜ ਇਹ ਖੁਦ ਸਾਰੇ ਮੰਨਦੇ ਹੈਗੇ ਕਿ ਕਲੱਬ ਜਿਹੜਾ ਕਿ ਫੈਮਿਲੀ ਕਲੱਬ ਬਣਨਾ ਚਾਹੀਦਾ, ਜਿੱਦਾਂ ਜਿਮਖਾਨਾ ਕਲੱਬ ਹੈਗਾ, ਇਦਾਂ ਹੀ ਇਹ ਕਲੱਬ ਬਣਨਾ ਚਾਹੀਦਾ। ਹੋ ਸਕਿਆ ਤੇ ਜੇ ਸਾਨੂੰ ਕੋਈ ਪ੍ਰੋਬਲਮ ਨਾ ਆਈ ਤਾਂ ਇਹਦਾ ਨਾਮ ਵੀ ਅਸੀਂ ਜਿਮਖਾਨਾ ਕਰ ਸਕਦੇ ਹਾਂ। ਜੇ ਸਾਨੂੰ ਗੌਰਮੈਂਟ ਵੱਲੋਂ ਮਨਜ਼ੂਰੀ ਮਿਲ ਗਈ, ਕੋਈ ਦਿੱਕਤ ਨਾ ਆਈ, ਤੇ ਇਹਦਾ ਨਾਮ ਵੀ ਜਿਮਖਾਨਾ ਫਗਵਾੜਾ ਹੋਊਗਾ ਔਰ ਇਹ ਕਲੱਬ ਉੱਦਾਂ ਹੀ ਵਧੀਆ ਹੋਊਗਾ ਜਿੱਦਾਂ ਜਿਮਖਾਨਾ ਹੈ। ਉਹ ਉੱਦਾਂ ਦਾ ਹੀ ਡਿਸਪਲਿਨ ਮੇਨਟੇਨ ਹੋਊਗਾ ਔਰ ਉੱਦਾਂ ਦੀ ਹੀ ਫੈਸਿਲਿਟੀਆਂ ਹੋਗੀਆਂ। ਸਪੋਰਟਸ ਦੇ ਉੱਤੇ ਮੇਨ ਜਿਹੜਾ ਜ਼ੋਰ ਦਿੱਤਾ ਜਾਊਗਾ ਤਾਂ ਜੋ ਜਿਹੜੇ ਸਾਡੇ ਬੱਚੇ ਹੈਗੇ ਆ ਸਪੋਰਟਸ ਲਈ ਆਉਣ, ਉਹ ਸਵਿਮਿੰਗ ਪੂਲ ਦੇ ਲਈ, ਕਿਉਂਕਿ ਸਵਿਮਿੰਗ ਪੂਲ ਫਗਵਾੜੇ 'ਚ ਹੈ ਨਹੀਂ ਕੋਈ ਵੀ। ਸਵਿਮਿੰਗ ਪੂਲ ਬਹੁਤ ਜ਼ਰੂਰੀ ਹੈਗਾ ਵਾ। ਇਹਦੇ ਉੱਤੇ ਇਹਨੂੰ ਕਵਰ ਵੀ ਕਰਾਂਗੇ ਤਾਂ ਜੋ ਜਿਹੜਾ ਜਲਦੀ ਗੰਦਾ ਹੋ ਜਾਂਦਾ, ਗੰਦਾ ਵੀ ਨਾ ਹੋਵੇ, ਪਾਣੀ ਦੀ ਵੇਸਟੇਜ ਨਾ ਹੋਵੇ ਔਰ ਸਭ ਕੁਝ ਵਧੀਆ ਤਰੀਕੇ ਨਾਲ ਕਰਕੇ ਤੁਹਾਡਾ ਸਹਿਯੋਗ ਮਿਲਣ ਦੀ ਦੇਰ ਆ, ਉਹ ਸਾਰੇ ਤੁਹਾਨੂੰ ਜਿੱਤ ਕੇ ਦਿਖਾਵਾਂਗੇ।
ਜੋ ਵੀ ਤੁਸੀਂ ਕਹੋ, ਸਾਰਾ ਕੁਝ ਪੂਰਾ ਕਰੂੰਗਾ।
ਅੱਜ ਅਸੀਂ ਪ੍ਰੋਗਰੈਸਿਵ ਟੀਮ ਸਿਟੀ ਕਲੱਬ ਦੀ ਇਲੈਕਸ਼ਨ ਲਈ ਅੱਜ ਅਸੀਂ ਸਾਰੇ ਦਸ ਮੈਂਬਰੀ ਕਮੇਟੀ, ਜੋ ਚਾਰ ਮੈਂਬਰ ਸਾਡੇ ਮੇਨ ਔਰ ਛੇ ਐਗਜ਼ੈਕਟਿਵ ਦੇ, ਅਸੀਂ ਇਕੱਠੇ ਹੋ ਕੇ ਇੱਥੇ ਪੇਪਰ ਨੋਮੀਨੇਸ਼ਨ ਫਾਈਲ ਕਰਨ ਆਏ ਆ। ਮੈਂ ਸਾਰੇ ਸਿਟੀ ਕਲੱਬ ਦੇ ਮੈਂਬਰਾਂ ਨੂੰ ਇੱਕ ਵਾਰੀ ਅਪੀਲ ਕਰਦਾ ਕਿ ਪ੍ਰੋਗਰੈਸਿਵ ਗਰੁੱਪ ਜੋ ਫਗਵਾੜੇ ਦਾ ਮੇਨ ਗਰੁੱਪ ਹੈਗਾ, ਉਹ ਸਾਰੇ ਉਹਦੇ ਵਿੱਚ ਜਿਹੜੇ ਪੁਰਾਣੇ ਸਿਟੀ ਕਲੱਬ ਦੇ ਮੈਂਬਰ ਹੈਗੇ ਆ, ਉਹ ਮੈਂਬਰ ਜੁੜੇ ਆ ਤੇ ਉਹਨਾਂ ਨਾਲ ਰਲ ਕੇ ਆਪਾਂ ਇਹ ਜਿਹੜੀ ਕਲੱਬ ਦੀ ਡਿਵੈਲਪਮੈਂਟ ਔਰ ਕਲੱਬ ਦੀ ਬਿਹਤਰੀ ਲਈ ਇੱਕ ਵਾਰੀ ਵੋਟਾਂ ਪਾ ਕੇ ਸਾਨੂੰ ਕਾਮਯਾਬ ਕਰੋ। ਅਸੀਂ ਤੁਹਾਨੂੰ ਵਿਦਨ ਦੋ ਤਿੰਨ ਮਹੀਨਿਆਂ ਦੇ ਵਿੱਚ ਇਸ ਕਲੱਬ ਦੀ ਨੁਹਾਰ ਬਦਲ ਦਿਆਂਗੇ ਔਰ ਡੇ ਵਨ ਤੋਂ ਅਸੀਂ ਇੱਕ ਨੌਂ ਤਰੀਕ ਤੋਂ ਹੀ ਅਸੀਂ ਇਹਦੇ ਕੰਮ ਇੱਥੇ ਜਿੰਨੇ ਪੈਂਡਿੰਗ ਪਏ ਆ, ਸਪੋਰਟਸ ਦੇ ਕੰਮ ਹੈਗੇ ਆ, ਸਵਿਮਿੰਗ ਪੂਲ ਦੇ ਵਿੱਚ ਟਾਈਲਾਂ ਦਾ ਕੰਮ ਹੈਗਾ, ਕੋਟੇ ਦਾ ਕੰਮ ਹੈਗਾ ਔਰ ਜੋ ਵੀ ਬੈਡਮਿੰਟਨ ਕੋਰਟ ਦੇ ਵਿੱਚ ਹੈਗਾ, ਔਰ ਸਭ ਤੋਂ ਵੱਡਾ ਰਹੇਗਾ ਸਾਡਾ ਡਿਸਪਲਿਨ ਦਾ ਔਰ ਪਰਿਵਾਰਕ ਮਾਹੌਲ ਰਹੇਗਾ। ਔਰ ਮੇਰੀ ਕੋਸ਼ਿਸ਼ ਹੋਵੇਗੀ ਕਿ ਦੀਵਾਲੀ ਤੋਂ ਇੱਕ ਹਫ਼ਤਾ ਪਹਿਲਾਂ ਅਸੀਂ ਇੱਥੇ ਪਰਿਵਾਰਕ ਫੰਕਸ਼ਨ ਕਰਨ ਕਰਾਂਗੇ। ਜੇ ਤੁਸੀਂ ਸਾਨੂੰ ਕਾਮਯਾਬ ਕਰੋਗੇ, ਇਹ ਤੁਹਾਡੀ ਕਾਮਯਾਬੀ ਹੋਊਗੀ ਔਰ ਤੁਹਾਡਾ ਮਾਣ ਇਸ ਕਲੱਬ ਦਾ, ਤੁਹਾਡਾ ਹਰੇਕ ਮੈਂਬਰ ਦਾ ਮਾਣ ਹੋਏਗਾ ਔਰ ਸਿਰ ਉੱਚਾ ਹੋਏਗਾ, ਤੁਹਾਨੂੰ ਮਾਣ ਮਹਿਸੂਸ ਹੋਏਗਾ ਕਿ ਅਸੀਂ ਸਿਟੀ ਕਲੱਬ ਦੇ ਮੈਂਬਰ ਹਾਂ। ਮੈਂ ਇੱਕ ਵਾਰੀ ਫੇਰ ਸਾਰੇ ਮੈਂਬਰਾਂ ਨੂੰ ਅਪੀਲ ਕਰਦਾ ਕਿ ਇੱਕ ਵਾਰੀ ਸਾਡੀ ਟੀਮ ਨੂੰ ਮੌਕਾ ਦਿਓ, ਸਾਰੇ ਮੈਂਬਰਾਂ ਨੂੰ ਵੋਟਾਂ ਪਾਓ, ਨਾ ਕਿ ਇੱਕ ਮੈਂਬਰ ਨੂੰ, ਸਾਰੇ ਮੈਂਬਰਾਂ ਨੂੰ ਕਾਮਯਾਬ ਕਰਿਓ ਤਾਂ ਜੋ ਅਸੀਂ ਡਿਵੈਲਪਮੈਂਟ ਦੀ ਜਿਹੜੀ ਰਫ਼ਤਾਰ ਆ ਉਹਨੂੰ ਪੂਰੀ ਕਰ ਸਕੀਏ।
ਅੱਜ ਸਿਟੀ ਕਲੱਬ ਤੋਂ ਅ, ਫਗਵਾੜਾ ਦੀ ਇਲੈਕਸ਼ਨ ਹੋ ਰਹੀ ਆ। ਇਸ ਵਿੱਚ ਅੱਜ ਅ, ਸਾਡੀ ਜਿਹੜੀ ਪ੍ਰੋਗਰੈਸਿਵ ਟੀਮ ਹੈਗੀ ਆ, ਜਿਸ ਦੇ ਅਸੀਂ ਵਾਈਸ ਪ੍ਰੈਜ਼ੀਡੈਂਟ ਲਈ ਪਰਮਜੀਤ ਸਿੰਘ ਖੁਰਾਨਾ ਜੀ, ਆਨਰੇਬਲ ਸੈਕਟਰੀ ਲਈ ਧਰਮਿੰਦਰ ਟੋਨੀ ਜੀ, ਕੈਸ਼ੀਅਰ ਲਈ ਰਕੇਸ਼ ਬਾਂਗਾ ਜੀ ਤੇ ਜੁਆਇੰਟ ਸੈਕਟਰੀ ਲਈ ਅਗਮ ਪ੍ਰੈਸ਼ਰ ਜੀ ਸਾਡੀ ਟੀਮ ਦੇ ਜਿਹੜੇ ਹੈਗੇ ਆ ਕੈਂਡੀਡੇਟ ਆ। ਇਸ ਤੋਂ ਇਲਾਵਾ ਅਸੀਂ ਛੇ ਸਾਡੇ ਐਗਜ਼ੀਕਿਊਟਿਵ ਮੈਂਬਰ ਆ, ਜਿਨ੍ਹਾਂ ਦੇ ਅੱਜ ਅਸੀਂ ਫਾਰਮ ਇੱਥੇ ਤਹਿਸੀਲਦਾਰ ਸਾਹਿਬ ਨੂੰ ਦਿੱਤੇ ਆ। ਤੇ ਅੱਜ ਮੈਂ ਸਮੂਹ ਸਿਟੀ ਕਲੱਬ ਮੈਂਬਰਾਂ ਨੂੰ ਇਹ ਅਪੀਲ ਕਰਦਾ ਕਿ ਆਓ ਆਪਾਂ ਇੱਕ ਵਧੀਆ ਟੀਮ ਨੂੰ ਚੁਣੀਏ ਤਾਂ ਜੋ ਆਪਾਂ ਇੱਥੇ ਦਾ ਸਿਟੀ ਕਲੱਬ ਦਾ ਡਿਵੈਲਪਮੈਂਟ ਹੋ ਸਕੇ, ਕਿਉਂਕਿ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਜਦੋਂ ਇੱਥੇ ਅਸ਼ੋਕ ਸੇਠੀ ਜੀ, ਅਹ, ਉਹਨਾਂ ਨੂੰ ਨੋਮੀਨੇਟ ਕੀਤਾ ਗਿਆ ਸੀ ਇੱਥੇ, ਨਾਲ ਉਹਨਾਂ ਦੇ ਪਰਮਜੀਤ ਸੇਠੀ ਸੀ, ਨਾਲ ਮੇਰੇ ਬ੍ਰਦਰ ਪਰਮਜੀਤ ਸਿੰਘ ਖੁਰਾਨਾ ਜੀ, ਉਹ ਜੁਆਇੰਟ ਸੈਕਟਰੀ ਸੀ। ਉਸ ਵੇਲੇ ਬਹੁਤ ਡਿਵੈਲਪਮੈਂਟ ਦੇ ਕੰਮ ਹੋਏ ਸੀ। ਤਰਕੀ- ਤਕਰੀਬਨ ਪੰਜਾਹ ਕੁ ਲੱਖ ਰੁਪਈਆ ਉਹਨਾਂ ਬਾਹਰੋਂ ਸਪਾਂਸਰਸ਼ਿਪ ਕਰਾ ਕੇ ਇਸ ਕਲੱਬ ਤੇ ਲਗਾਇਆ ਸੀ। ਉਸ ਤੋਂ ਬਾਅਦ ਤਾਂ ਮੇਰੇ ਖਿਆਲ ਨਾਲ ਇਸ ਕਲੱਬ ਨੂੰ ਕੋਈ ਇੰਨੀ ਡਿਵੈਲਪਮੈਂਟ ਨਹੀਂ ਹੋ ਸਕੀ। ਲੇਕਿਨ ਉਸ ਤੋਂ ਬਾਅਦ ਜਦੋਂ ਦੋ ਹਜ਼ਾਰ ਸੋਲਾਂ ਦੀਆਂ ਇਲੈਕਸ਼ਨਾਂ ਹੋਈਆਂ, ਮੋਹਨਜੀਤ ਜੋੜਾ ਜੀ ਇੱਥੇ ਪ੍ਰੈਜ਼ੀਡੈਂਟ ਬਣੇ, ਨਰੇਸ਼ ਭਾਰਦਵਾਜ ਜੀ ਸੈਕਟਰੀ ਬਣੇ। ਉਸ ਵੇਲੇ ਦੋ ਸਾਲਾਂ 'ਚ ਕੁਝ ਵਿਕਾਸ ਦੇ ਕੰਮ ਹੋਏ। ਉਸ ਤੋਂ ਬਾਅਦ ਸੱਤ ਸਾਲ ਅਸ਼ੋਕ ਪ੍ਰੈਸ਼ਰ ਜੀ ਨੇ ਇੱਥੇ ਇਸ ਕਲੱਬ ਨੂੰ ਦੇਖਿਆ। ਆਪਾਂ ਚਾਹੁੰਦੇ ਕਿ ਇੱਕ ਆਪਣੀ ਟੀਮ ਆਪਾਂ ਚੁਣ ਕੇ ਲਿਆਈਏ, ਜਿਹੜੀ ਵਧੀਆ ਟੀਮ ਹੋਵੇ, ਜਿਹੜੀ ਇੱਥੇ ਇਸ ਸਿਟੀ ਕਲੱਬ ਦਾ ਵਿਕਾਸ ਕਰਾ ਸਕੇ, ਕਿਉਂਕਿ ਇੱਥੇ ਸਭ ਤੋਂ ਜਿਹੜੀ ਵੱਡੀ ਘਾਟ ਹੈਗੀ, ਉਹ ਹੈਗੀ ਡਿਸਪਲਿਨ ਦੀ। ਦੂਸਰੀ ਇੱਥੇ ਸਪੋਰਟਸ ਆ, ਕਿਉਂਕਿ ਜਦੋਂ ਮੈਂ ਇੱਥੇ ਮੈਂਬਰ ਬਣਿਆ ਸੀ ਚੁਰਾਨਵੇਂ 'ਚ, ਉਸ ਵੇਲੇ ਸਪੋਰਟਸ ਦੀ ਕਾਫੀ ਐਕਟੀਵਿਟੀਜ਼ ਹੁੰਦੀਆਂ ਸੀ, ਇੱਥੇ ਕਾਫੀ ਕੰਪੀਟੀਸ਼ਨ ਹੁੰਦੇ ਸੀ, ਬੈਡਮਿੰਟਨ ਦੇ ਹੁੰਦੇ ਸੀ, ਸਵਿਮਿੰਗ ਪੂਲ ਦੇ ਹੁੰਦੇ ਸੀ। ਪਰ ਉਸ ਤੋਂ ਬਾਅਦ ਮੇਰੇ ਖਿਆਲ ਨਾਲ ਇਹ ਵੀਹ ਸਾਲ ਹੋ ਗਏ ਆ, ਇਹ ਇੱਥੇ ਕੋਈ ਇੱਥੇ ਕੰਪੀਟੀਸ਼ਨ ਨਹੀਂ ਹੋਈ, ਕੋਈ ਇੱਥੇ ਐਕਟੀਵਿਟੀ ਨਹੀਂ ਹੋਈ। ਤੇ ਮੈਂ ਚਾਹੁੰਦਾ ਕਿ ਆਪਾਂ, ਕਿਉਂਕਿ ਇੱਕ ਸਾਡਾ ਚਾਰ ਸੌ ਮੈਂਬਰ ਇਸ ਵੇਲੇ ਹੈਗਾ ਤੇ ਅਸੀਂ ਇੱਕ ਪਰਿਵਾਰ ਆ, ਅਸੀਂ ਸਾਡੇ ਜਿਹੜੇ ਚਾਰ ਸੌ ਮੈਂਬਰ ਹੈਗੇ, ਇਹਨਾਂ ਦੇ ਬੱਚੇ ਇੱਥੇ ਆਉਣ, ਇੱਥੇ ਆ ਕੇ ਉਹ ਆਪਣੇ ਸਪੋਰਟਸ ਦੀ ਐਕਟੀਵਿਟੀ ਕਰਨ, ਤਾਂ ਜੋ ਆਪਾਂ ਆਪਣੇ ਸਟੇਟ ਲੈਵਲ ਤੇ ਜਾਂ ਆਪਾਂ ਨੈਸ਼ਨਲ ਲੈਵਲ ਤੇ ਕੋਈ ਚਾਹੇ ਬੈਡਮਿੰਟਨ ਦੀ ਗੇਮ ਹੋਵੇ, ਚਾਹੇ ਉਹ ਸਵਿਮਿੰਗ ਦੀ ਹੋਵੇ, ਚਾਹੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਗਰ ਅਸੀਂ ਅੱਠ ਤਰੀਕ ਨੂੰ ਸਾਡੀ ਟੀਮ ਇਹ ਜਿੱਤਦੀ ਆ, ਸਾਨੂੰ ਇਹ ਉਮੀਦ ਆ, ਪੂਰਾ ਵਿਸ਼ਵਾਸ ਆ ਕਿ ਤੁਸੀਂ ਸਿਟੀ ਕਲੱਬ ਦੇ ਸਾਰੇ ਮੈਂਬਰ ਸਾਨੂੰ ਇਹ ਸਹਿਯੋਗ ਦਿਓਗੇ, ਤਾਂ ਅਸੀਂ ਇੱਥੇ ਲਾਨ ਟੈਨਿਸ ਦਾ ਵੀ ਇੱਥੇ ਕਰਾਂਗੇ ਪਲਾਨ ਕਿ ਸਾਡੇ ਬੱਚੇ ਇੱਥੇ ਲਾਨ ਟੈਨਿਸ ਦੀ ਗੇਮ ਖੇਡ ਸਕਣ। ਉਸ ਤੋਂ ਇਲਾਵਾ ਡਿਸਪਲਿਨ ਨੂੰ ਪ੍ਰੋਪਰ ਤਰੀਕੇ ਨਾਲ ਇੱਥੇ ਮੇਨਟੇਨ ਕੀਤਾ ਜਾਊਗਾ। ਹੋਰ ਵੀ ਜਿਹੜੀ ਵੀ ਕਮੀਆਂ ਹੈਗੀਆਂ ਵਾ, ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਪਹਿਲ ਦੇ ਆਧਾਰ ਤੇ ਇੱਥੇ ਉਹ ਕਮੀਆਂ ਨੂੰ ਦੂਰ ਕਰੀਏ, ਕਿਉਂਕਿ ਅਹ, ਇਹ ਸਾਡੀ ਇੱਕ ਪਰਿਵਾਰਕ ਇੱਕ ਸਾਡੀ ਇੱਕ ਕਲੱਬ ਆ ਤੇ ਮੈਨੂੰ ਪੂਰੀ ਉਮੀਦ ਆ ਤੇ ਮੈਂ ਆਪਣੀ ਟੀਮ ਦਾ ਸਮੂਹ ਜਿਹੜੇ ਸਾਡੇ ਇੱਥੇ ਸਾਡੇ ਮੈਂਬਰ ਆਏ ਆ, ਅਸ਼ੋਕ ਸੇਠੀ ਜੀ ਆ, ਅਸ਼ੋਕ ਪ੍ਰੈਸ਼ਰ ਜੀ ਆ, ਭਾਰਦਵਾਜ ਜੀ ਆ, ਬਰਮਾਨੀ ਜੀ ਆ, ਤੇਜਸਵੀ ਜੀ ਆ, ਕਿਉਂਕਿ ਇਸ ਕਲੱਬ 'ਚ ਪਾਰਟੀ ਵਾਈਜ਼ ਦਾ ਕੋਈ ਕੰਮ ਨਹੀਂ। ਅਸੀਂ ਪਾਰਟੀਆਂ ਤੋਂ ਉੱਠ ਕੇ ਸਾਰੇ, ਚਾਹੇ ਕੋਈ ਵੀ ਪਾਰਟੀ ਹੋਵੇ, ਚਾਹੇ ਉਹ ਸਾਡਾ ਅਕਾਲੀ ਦਲ ਹੋਵੇ, ਬੀਜੇਪੀ ਹੋਵੇ, ਕਾਂਗਰਸ ਹੋਵੇ, ਆਮ ਆਦਮੀ ਪਾਰਟੀ ਹੋਵੇ, ਸਾਡਾ ਇਸ ਪਾਰਟੀ ਦਾ ਕੋਈ ਰੋਲ ਨਹੀਂ। ਇਹ ਸਾਡੀ ਆਪਣੀ ਪਰਿਵਾਰਕ ਮੈਂਬਰ ਦੀ ਇਹ ਕਲੱਬ ਆ ਤੇ ਮੈਨੂੰ ਪੂਰਾ ਉਮੀਦ ਆ, ਮੈਂ ਤੁਹਾਨੂੰ ਪੁਰਜ਼ੋਰ ਅਪੀਲ ਵੀ ਕਰਦਾ ਸਿਟੀ ਕਲੱਬ ਦੇ ਮੈਂਬਰਾਂ ਨੂੰ ਕਿ ਆਓ ਆਪਾਂ ਇੱਕ ਵਧੀਆ ਟੀਮ ਨੂੰ ਚੁਣੀਏ ਤਾਂ ਜੋ ਆਪਾਂ ਇਸ ਆਪਣੇ ਕਲੱਬ ਦਾ ਇੱਕ ਵਧੀਆ ਡਿਸਪਲਿਨ ਕਾਇਮ ਕਰ ਸਕੀਏ। ਇੰਨਾ ਕਹਿੰਦਾ ਮੈਂ ਤੁਹਾਡੇ ਤੋਂ ਪੁਰਜ਼ੋਰ ਅ, ਵੀ ਉਮੀਦ ਕਰਦਾ ਕਿ ਤੁਸੀਂ ਸਾਨੂੰ ਪੂਰਾ ਸਹਿਯੋਗ ਦਿਓਗੇ। Thank you.
ਜੀ।
ਅੱਜ ਦੇ ਇਲੈਕਸ਼ਨ ਬਾਰੇ?
ਹਾਂਜੀ, ਮੈਂ ਹਰਦੀਪ ਸਿੰਘ ਦੀਪਾ, ਪ੍ਰਧਾਨਗੀ ਦੇ ਬੋਰਡ ਤੇ ਖੜਾ, ਵਾਈਸ ਪ੍ਰੈਜ਼ੀਡੈਂਟ ਤੇ। ਬਾਕੀ ਮੇਰੀ ਨਾਲ ਸਾਰੀ ਟੀਮ ਆ। ਅਸੀਂ ਚਾਹੁੰਦੇ ਆ ਕਿ ਕਲੱਬ ਦੇ ਵਿੱਚ ਕੁਝ ਚੇਂਜ ਲਿਆਈਏ। ਇਹ ਹਰ ਵਾਰੀ ਗੱਲਾਂ ਹੀ ਸੁਣੀ ਦੀਆਂ, ਸਾਰੇ ਜਿੱਤ ਕੇ ਬਾਅਦ ਵਿੱਚ ਇਹ ਕਹਿ ਕੇ ਚੱਲ ਜਾਂਦੇ ਆ ਕਿ ਚੇਂਜ ਲਿਆਵਾਂਗੇ, ਚੇਂਜ ਲਿਆਵਾਂਗੇ, ਪਰ ਨਹੀਂ, ਅਸੀਂ ਐਤਕੀ ਵਾਕਈ ਹੀ ਚੇਂਜ ਲਿਆਵਾਂਗੇ। ਬਹੁਤ ਸਾਰੀਆਂ ਅਸੀਂ ਦੇਖੀਆਂ ਟੀਮਾਂ ਇੱਥੇ ਆਈਆਂ, ਜਿਹੜੇ ਬਾਕੀ ਅੱਜ ਖੜੇ ਵੀ ਆ, ਇਹ ਪਹਿਲਾਂ ਵੀ ਬਹੁਤ ਵਾਰੀ ਆ ਚੁੱਕੇ ਆ। ਤੁਸੀਂ ਦੇਖ ਲਿਓ ਬਾਹਰ ਜਾ ਕੇ ਵੀ, ਕਿਤੇ ਵੀ ਤੁਸੀਂ ਚੈੱਕ ਕਰਿਓ ਨਾਮ ਇਹਨਾਂ ਦੇ, ਤੇ ਬਹੁਤ ਵਾਰੀ ਇਹ ਸਾਰੇ ਮੈਂਬਰ ਬਣ ਚੁੱਕੇ ਆ, ਪਰ ਉਦੋਂ ਵੀ ਕੋਈ ਚੇਂਜ ਨਹੀਂ ਆਈ। ਸਾਡੀ ਨਵੀਂ ਟੀਮ ਆ, ਅਸੀਂ ਚੇਂਜ ਲਿਆਵਾਂਗੇ। ਤੇ ਬਾਕੀ ਇਹ ਆ ਵੀ ਜਿੰਨੀ ਜਿਹੜਾ ਅਸੀਂ ਸਪੋਰਟਸ ਨੂੰ ਪਹਿਲ ਦੇ ਆਧਾਰ ਤੇ ਕਰਾਂਗੇ, ਜਿਹੜਾ ਸਪੋਰਟਸ ਆ ਉਹਨੂੰ ਅਸੀਂ ਦੇਖਿਆ ਜਾਊਗਾ, ਪੂਰੇ ਜਿੰਮ ਨੂੰ ਵਧੀਆ ਬਣਾਇਆ ਜਾਊਗਾ, ਕਿਉਂਕਿ ਮੈਂ ਜਿੰਮ ਦੇ ਨਾਲ ਜੁੜਿਆ ਹਾਂ ਕਾਫੀ ਪੱਚੀ ਸਾਲ ਤੋਂ। ਸਵਿਮਿੰਗ ਪੂਲ ਦੇ ਨਾਲ ਵੀ ਅਸੀਂ ਉਹਦਾ ਵੀ ਸੁਧਾਰ ਕਰਾਂਗੇ ਤੇ ਬੈਡਮਿੰਟਨ ਹਾਲ ਦਾ ਵੀ ਸੁਧਾਰ ਕਰਾਂਗੇ।
ਬੀਤੇ ਕਾਫੀ ਲੰਬੇ ਸਮੇਂ ਤੋਂ ਦੇਖਿਆ ਜਾ ਰਿਹਾ, ਇੱਕ ਪਾਸੇ ਆਪਣੇ ਸਤਲੁਜ ਕਲੱਬ ਹੈ, ਦੂਜੇ ਪਾਸੇ ਜਿਮ ਜਿਮਖਾਨਾ ਹੈ, ਪਰ ਫਗਵਾੜੇ ਵਾਲੇ ਕਲੱਬ ਨੇ ਕਦੇ ਇੰਨੀ ਕੁ ਡਿਵੈਲਪਮੈਂਟ ਨਹੀਂ ਕੀਤੀ ਕਿ ਆਪਾਂ ਉਹਨਾਂ ਦੇ ਬਰਾਬਰੀ ਕਰ ਸਕੀਏ।
ਹਾਂਜੀ,
ਕੀ ਕਾਰਨ ਹੈ ਕਿ ਆਪਣਾ ਕਿਤੇ ਨਾ ਕਿਤੇ ਸਿਟੀ ਕਲੱਬ ਫਗਵਾੜਾ ਹੇਠਾਂ ਜਾਂਦਾ ਰਿਹਾ?
ਇਹਦਾ ਮਾਹੌਲ ਹੀ ਹੈ ਨਹੀਂ ਜੀ ਇੱਥੇ, ਮਾਹੌਲ ਹੀ ਨਹੀਂ ਹੈਗਾ ਕਿ ਇੱਥੇ ਆਪਾਂ ਕੋਈ ਆ ਸਕੇ। ਜੇ ਕੋਈ ਆਊਗਾ ਤੇ ਮਾਹੌਲ ਚੇਂਜ ਹੋਊਗਾ। ਜਿਹੜੇ ਬਾਕੀ ਪੁਰਾਣੇ ਸੀ ਉਹ ਛੱਡ ਕੇ ਜਾ ਚੁੱਕੇ।
ਕੀ ਕਾਰਨ ਕੀ ਹੈ ਜਿਹੜਾ ਪੰਜ ਛੇ ਸਾਲਾਂ ਬਾਅਦ ਜਿਹੜਾ ਇਲੈਕਸ਼ਨ ਇਹ ਹੋ ਰਿਹਾ, ਬੜੀ ਦੇਰ ਇਹਦੇ ਵਿੱਚ ਪੈ ਗਈ ਹੈ?
ਇਹ ਤਾਂ ਜੀ ਬਹੁਤ ਅਸੀਂ ਬਹੁਤ ਸਟਰਗਲ ਕਰਨਾ ਪਿਆ ਸਾਨੂੰ, ਕਾਫੀ ਚਾਰ ਤੋਂ ਪੰਜ ਸਾਲ ਲੱਗੇ ਕੋਰਟ ਦੇ ਥਰੂ ਅਸੀਂ ਇਹ ਇਲੈਕਸ਼ਨ ਕਰਵਾਏ। ਅਸੀਂ ਕਈ ਵਕੀਲਾਂ ਦੇ ਕੋਲ ਗਏ, ਫਿਰ ਲਾਸਟ ਦੇ ਵਿੱਚ ਸਾਨੂੰ ਹਾਈ ਕੋਰਟ ਜਾ ਕੇ, ਅੰਕਲ ਸਾਹਿਬ ਅੱਜ ਆ ਨਹੀਂ ਸਕੇ, ਥਾਪੜ ਸਾਹਿਬ, ਅਸੀਂ ਖੁਦ ਚੰਡੀਗੜ੍ਹ ਨਾਲ ਮੈਂ ਜਾਂਦਾ ਰਿਹਾ ਪਹਿਲੋਂ, ਪਰ ਹੁਣ ਜਾ ਕੇ ਇਹ ਇਲੈਕਸ਼ਨ ਦੀ ਡੇਟ ਨਿਕਲੀ ਆ। ਤੇ ਉਹ ਜਦੋਂ ਡੇਟ ਨਿਕਲੀ ਆ ਤੇ ਉਦੋਂ ਬਹੁਤ ਸਾਰੇ ਬਹੁਤ ਵੱਡੇ ਚਿਹਰੇ ਵੀ ਸਾਹਮਣੇ ਆ ਗਏ। ਅਸੀਂ ਤਾਂ ਇਹੀ ਬੰਦੇ ਸੀ। ਤੁਸੀਂ ਜੇ ਕਰ ਸਕਦੇ ਆ ਤੇ ਰਜਿਸਟਰ ਚੈੱਕ ਕਰੋ ਬਾਹਰ ਜਾ ਕੇ ਕਿ ਰਜਿਸਟਰਾਂ ਦੇ ਉੱਤੇ ਕਿੰਨੇ ਕੁ ਨਾਮ ਆ ਤੇ ਕਿਹੜਾ ਡੇਲੀ ਆਉਂਦਾ, ਕਿਹੜਾ ਨਹੀਂ।
ਕੀ ਆਉਣ ਵਾਲੇ ਦਿਨਾਂ ਵਿੱਚ ਜੇ ਤੁਹਾਡੀ ਟੀਮ ਜਿੱਤ ਜਾਂਦੀ ਹੈ ਤੇ ਆਪਣੇ ਕਲੱਬ ਨੂੰ ਤੁਸੀਂ ਜਲੰਧਰ ਤੇ ਲੁਧਿਆਣਾ ਦੇ ਕਲੱਬਾਂ ਵਾਂਗਰ ਸ਼ਿੰਗਾਰ ਕੇ ਦਿਖਾ ਸਕਦੇ ਹੋ?
ਇਹ ਅਸੀਂ ਅੱਜ ਤੁਹਾਨੂੰ ਬਾਈਟ ਦਿੰਦੇ ਹਾਂ, ਅਗਲੀ ਬਾਈਟ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਕੀ ਚੇਂਜ ਆਈ ਹੈ। ਅਸੀਂ ਦੋ ਮਹੀਨੇ ਦੇ ਵਿੱਚ ਹੀ ਚੇਂਜ ਲਿਆ ਕੇ ਦਿਖਾਵਾਂਗੇ, ਜ਼ਿਆਦਾ ਟਾਈਮ ਨਹੀਂ ਲਾਵਾਂਗੇ।
ਅ, ਬਹੁਤ ਹੀ ਸਤਿਕਾਰਯੋਗ ਸਿਟੀ ਕਲੱਬ ਰਜਿਸਟਰ ਫਗਵਾੜਾ ਦੇ ਮੈਂਬਰ ਸਾਹਿਬਾਨ, ਅੱਜ ਆਪ ਸਭ ਨੂੰ ਪਤਾ ਕਿ ਅੱਠ ਤਰੀਕ ਨੂੰ ਜਿਹੜੇ ਆ ਉਹ ਸਿਟੀ ਕਲੱਬ ਫਗਵਾੜਾ ਦੇ ਇਲੈਕਸ਼ਨ ਹੋਣ ਜਾ ਰਹੇ ਆ। ਉਹਦੇ ਵਿੱਚ ਪ੍ਰੋਗਰੈਸਿਵ ਜਿਹੜੀ ਟੀਮ ਹੈ, ਜਿਹੜੀ ਪਰਮਜੀਤ ਖੁਰਾਨਾ ਜੀ ਦੇ ਨੇਤਰਤਵ ਦੇ ਵਿੱਚ ਲੜ ਰਹੀ ਆ, ਉਹਨਾਂ ਦੇ ਵਿੱਚ ਰਕੇਸ਼ ਬਾਂਗਾ ਜੀ, ਧਰਮਵੀਰ ਟੋਨੀ, ਧਰਮਿੰਦਰ ਟੋਨੀ ਸਾਹਿਬ, ਜਿਹਨੂੰ ਅਸੀਂ ਪਿਆਰ ਨਾਲ ਟੋਨੀ ਕਹਿੰਦੇ ਆ ਸਾਰੇ ਹੀ, ਅਗਮ ਪਰਾਸ਼ਰ ਜੀ, ਇਹ ਮਤਲਬ ਕਿ ਵਾਈਸ ਪ੍ਰਧਾਨ, ਸੈਕਟਰੀ, ਕੈਸ਼ੀਅਰ, ਜੁਆਇੰਟ ਸੈਕਟਰੀ ਜਿਹੜਾ ਹੈ, ਔਰ ਇਹਨਾਂ ਦੇ ਛੇ ਐਗਜ਼ੀਕਿਊਟਿਵ ਮੈਂਬਰ, ਇਹਨਾਂ ਨੇ ਦਸ ਮੈਂਬਰਾਂ ਨੇ ਅੱਜ ਜਿਹੜੇ ਆਪਣੇ ਐਡਵਾਈਜ਼ਰੀ ਕਮੇਟੀ ਨੂੰ ਨਾਲ ਲੈ ਕੇ ਆਪਣੇ ਪੇਪਰ ਫਾਈਲ ਕੀਤੇ ਆ। ਮੈਂ ਆਪ ਸਭ ਨੂੰ ਇਹ ਅਪੀਲ ਕਰਦਾ ਕਿ ਤੁਸੀਂ ਇਹਨਾਂ ਦੇ ਦਸ ਦੇ ਦਸ ਹੀ ਜਿਹੜੀ ਇਹ ਟੀਮ ਹੈਗੀ ਆ, ਪ੍ਰਧਾਨ ਜੀ ਤੋਂ ਲੈ ਕੇ ਐਗਜ਼ੀਕਿਊਟਿਵ ਤੱਕ ਸਾਰੀ ਇੱਕੋ ਟੀਮ ਨੂੰ ਵੋਟ ਪਾ ਕੇ ਇਹਨਾਂ ਨੂੰ ਜਿਤਾਓ, ਤਾਂ ਕਿ ਜਿਹੜਾ ਕਲੱਬ ਦੀ ਬਿਹਤਰੀ ਹੋ ਸਕੇ, ਕਲੱਬ ਦਾ ਡਿਸਪਲਿਨ ਮੇਨਟੇਨ ਹੋ ਜਾਏ ਔਰ ਕਲੱਬ ਦਾ ਜਿਹੜਾ ਕੰਮ ਚੜ੍ਹਦੀ ਕਲਾ 'ਚ ਹੋ ਜਾਏ। ਕਿਉਂਕਿ ਅੱਗੇ ਆਪਾਂ ਦੇਖਿਆ, ਜਿੰਨੀ ਵਾਰ ਵੀ ਇਲੈਕਸ਼ਨ ਹੋਏ ਆ, ਕਈ ਵਾਰ ਦੋ ਟੀਮ ਦੇ ਬੰਦੇ ਉਧਰੋਂ ਆ ਜਾਂਦੇ, ਦੋ ਉਧਰੋਂ ਆ ਜਾਂਦੇ, ਤੇ ਬਾਅਦ ਚੋਂ ਡਿਵੈਲਪਮੈਂਟ ਦੇ ਵਿੱਚ ਪ੍ਰੋਬਲਮ ਆਉਂਦੀ ਆ, ਗਰੁੱਪਬਾਜ਼ੀ ਹੋ ਜਾਂਦੀ ਆ। ਮੇਰੀ ਤਾਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਅਪੀਲ ਹੈ ਕਿ ਇਸ- ਇਸ ਵਾਰ ਜਿਹੜਾ ਆ, ਇਹ ਸੁਚੱਜੀ ਟੀਮ ਹੈ, ਸੋਹਣੀ ਟੀਮ ਹੈ। ਤਜਰਬਾ ਹੈ ਪਰਮਜੀਤ ਖੁਰਾਨਾ ਜੀ ਦਾ ਬਹੁਤ, ਕਿਉਂਕਿ ਐਜ ਏ ਜੁਆਇੰਟ ਸੈਕਟਰੀ ਇਹ ਸੇਠੀ ਸਾਹਿਬ ਦੇ ਟਾਈਮ ਤੇ ਕੰਮ ਕਰ ਚੁੱਕੇ ਔਰ ਉਹਨਾਂ ਨੂੰ ਪਤਾ ਆ, ਕਿਉਂਕਿ ਹੋਟਲਿੰਗ ਦਾ ਇਹਨਾਂ ਦਾ ਬਿਜ਼ਨਸ ਆ, ਉਹਦੇ ਵਿੱਚ ਕੈਟਰਿੰਗ ਵਾਲੀ ਵੱਲ ਜਿਹੜੀ ਮੇਨ ਕਲੱਬ ਦੀ ਗੱਲ ਹੈ ਜਾਂ ਸਪੋਰਟਸ ਵਾਲੀ ਜਿਹੜੀ ਗੱਲ ਹੈ, ਕਿਉਂਕਿ ਆਪ ਸਪੋਰਟਸ ਦੇ ਬਹੁਤ ਸ਼ੌਕੀਨ ਆ। ਸੋ ਮੈਂ ਇਹਨਾਂ ਦਾ ਸੈਕਟਰੀ ਜਿਹੜੇ ਆ, ਉਹ ਬੈਡਮਿੰਟਨ ਦੇ ਬੜੇ ਸ਼ੌਕੀਨ ਆ। ਸੋ ਮੈਂ ਮੇਰੇ ਕਹਿਣ ਦਾ ਮਤਲਬ ਹੈ ਵੀ ਇਹ ਸਾਰੀ ਟੀਮ ਜਿਹੜੀ ਆ ਬੜੀ ਡਿਸਪਲਿਨ ਵਾਲੀ ਔਰ ਬੜੀ ਮਿਹਨਤ ਵਾਲੀ ਹੈ ਔਰ ਫੰਡ ਰੇਜ਼ਿੰਗ ਟੀਮ ਹੈਗੀ ਆ। ਸੋ ਸਾਰਿਆਂ ਨੂੰ, ਤੁਸੀਂ ਸਾਰੇ ਬੜੇ ਸੂਝਵਾਨ ਆ, ਜ਼ਿਆਦਾ ਨਾ ਮੈਂ ਕਹਿੰਦਾ, ਇਹ ਅਪੀਲ ਕਰੂੰਗਾ ਕਿ ਸਾਰੇ ਜਿਹੜੀ ਹੈ ਇਸ ਟੀਮ ਨੂੰ, ਪ੍ਰੋਗਰੈਸਿਵ ਟੀਮ ਜਿਹੜੀ ਪਰਮਜੀਤ ਖੁਰਾਨਾ ਜੀ ਦੇ ਨਾਲ ਇਲੈਕਸ਼ਨ ਲੜ ਰਹੀ ਆ, ਇਹ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਅੱਠ ਤਰੀਕ ਨੂੰ ਜਿਤਾਓ, ਤਾਂ ਕਿ ਜੋ ਇਹਨਾਂ ਨੇ ਵਾਅਦੇ ਕੀਤੇ ਤੁਹਾਡੇ ਨਾਲ, ਨੌਂ ਤਰੀਕ ਤੋਂ ਆਪਣੇ ਕੰਮ ਸ਼ੁਰੂ ਕਰਕੇ ਇਸ ਕਲੱਬ ਨੂੰ ਬੁਲੰਦੀਆਂ ਤੇ ਲੈ ਜਾਣ। ਜੈ ਹਿੰਦ।
Rakesh Goyal as a treasurer ਖੜਾ। ਸਾਰੇ ਮੈਂਬਰ ਮੈਨੂੰ ਚੰਗੀ ਤਰ੍ਹਾਂ ਜਾਣਦੇ ਸਿਟੀ ਕਲੱਬ ਫਗਵਾੜਾ ਦੇ। ਮੈਂ ਲਗਾਤਾਰ ਚਾਰ ਕੇ ਪੰਜ ਵਾਰੀ ਇੱਥੇ ਖੜਦਾ ਰਿਹਾ ਇਲੈਕਸ਼ਨ ਦੇ ਵਿੱਚ, ਮੈਨੂੰ ਮੈਂਬਰਾਂ ਦਾ ਪਿਆਰ ਮਿਲਿਆ ਤੋਂ ਮੈਂ ਬਹੁਤ ਜ਼ਮੀਨੀ ਲੈਵਲ ਤੇ ਇਸ ਕਲੱਬ ਨਾਲ ਜੁੜਿਆ। ਪਰ ਹੁਣ ਕਲੱਬ ਦੇ ਹਾਲਾਤ ਬਹੁਤ ਨਾਜ਼ੁਕ ਹੋ ਚੁੱਕੇ ਆ। ਇੱਕ ਉਹ ਟਾਈਮ ਹੁੰਦਾ ਸੀ, ਇੱਥੇ ਟੇਬਲ ਨਹੀਂ ਮਿਲਦੇ ਸੀ, ਕੁਰਸੀਆਂ ਨਹੀਂ ਮਿਲਦੀਆਂ ਸੀ, ਮੈਂਬਰ ਭਰੇ ਹੁੰਦੇ ਸੀ। ਅੱਜ ਦੇ ਹਾਲਾਤ ਦੇਖੋ ਕਿ ਕੁਰਸੀਆਂ ਹੈਗੀਆਂ, ਮੈਂਬਰ ਨਹੀਂ ਮਿਲਦੇ ਪਏ। ਰਾਈਜਨ ਮੈਂਬਰ ਸਾਰੇ ਕੱਢ ਦਿੱਤੇ ਗਏ ਬਾਹਰ ਬਗੈਰ ਨੋਟਿਸ ਤੋਂ। ਨੋਟਿਸ ਦੋ ਦਿਨ ਨੋਟਿਸ ਲੱਗਦਾ ਸੀ, ਤੀਸਰੇ ਦਿਨ ਆਪਣੇ ਆਪ ਹੀ ਬਾਹਰ ਕੱਢ ਦਿੰਦੇ ਸੀਗੇ। ਇਹ ਹੁਣ ਮੈਂ ਇਹ ਕਹਿਣਾ ਚਾਹੁੰਦਾ, ਇਹ ਕਲੱਬ ਦੇ ਇਲੈਕਸ਼ਨ ਹੋਣ ਜਾ ਰਹੇ ਆ, ਕਿਹਦੇ ਕਰਕੇ ਹੋਣ ਜਾ ਰਹੇ ਆ? ਇਹਨਾਂ ਕਰਕੇ। ਹਰੀਸ਼ ਥਾਪਰ ਜਿਹੜੇ ਸਾਲ ਡੇਢ ਸਾਲ ਉਹਨਾਂ ਸਟਰਗਲ ਕਰਨੀ ਪਈ ਆ। ਸੱਤ ਸਾਲ ਬਾਅਦ ਇੱਕ ਮਤਲਬ ਕਿ ਉਹਦੇ ਕਲੱਬ ਕਿਸੇ ਬਗੈਰ ਟੀਮ ਤੋਂ ਉੱਥੇ ਬੈ- ਇੱਥੇ ਬੈਠੀ ਰਹੀ ਆ, ਜਿਹਦੇ ਕਿ ਕਲੱਬ ਦਾ ਹਾਲ ਬਹੁਤ ਖਰਾਬ ਹੋ ਚੁੱਕਾ। ਤੇ ਹੁਣ ਅਸੀਂ ਇਲੈਕਸ਼ਨ ਕਰਾਉਣ ਲੱਗੇ ਆ ਤੇ ਸਾਰੇ ਚਿਹਰੇ ਉੱਠ ਕੇ ਆ ਗਏ। ਜੇ ਕਲੱਬ ਦੀ ਬਿਹਤਰੀ ਚਾਹੁੰਦੇ ਤਾਂ ਇਹ ਪਹਿਲੇ ਕਿਉਂ ਨਹੀਂ ਇਹਨਾਂ ਨੇ ਅਪਰੋਚ ਕੀਤਾ ਕਿਸੇ ਨੂੰ? ਸਾਡਾ ਇੱਕ ਕੁਐਸਚਨ ਤੁਹਾਨੂੰ ਇਹ ਆ ਕਿ ਇਹਨਾਂ ਨੇ ਪਹਿਲੇ ਜਿਹੜੇ ਵੱਡੇ ਚਿਹਰੇ ਆਏ ਆ, ਕਲੱਬ ਦੇ ਪ੍ਰਧਾਨ ਰਹਿ ਚੁੱਕੇ ਸਾਰੇ, ਉਦੋਂ ਇਹਨਾਂ ਨੂੰ ਕਲੱਬ ਨਹੀਂ ਦਿਖੀ? ਤੋ ਅਸੀਂ ਇਹੀ ਕਹਿੰਦੇ ਆ, ਯੰਗ ਟੀਮ, ਸੱਤ ਦਿਨ ਇਹ ਆਉਣ ਵਾਲੇ ਆ, ਸੱਤ ਕੁ ਦਿਨ ਮੈਂ ਵੀ ਆਉਣ ਵਾਲਾ, ਸੈਕਟਰੀ ਸਾਹਿਬ ਵੀ ਜਿਹੜੇ ਹਾਂਡਾ ਜੀ ਖੜੇ ਆ, ਉਹ ਵੀ ਪੰਜ ਕੁ ਦਿਨ ਕਲੱਬ ਤੇ ਆਉਂਦੇ ਆ। ਉਹ ਜ਼ਮੀਨੀ ਲੈਵਲ ਤੇ ਇਸ ਕਲੱਬ ਨੂੰ ਜਿਹੜੇ ਆ, ਕਲੱਬ ਦਾ ਕੋਨਾ ਕੋਨਾ ਪਤਾ ਕਿ ਕਿੱਥੇ ਕੀ ਹੋਣ ਵਾਲਾ ਆ। ਜਿਹੜੀ ਉਹ ਟੀਮ ਆ, ਉਹਨਾਂ ਨੂੰ ਪਤਾ ਨਹੀਂ ਕਿ ਉੱਤੇ ਕਿੱਦਾਂ ਕਮਰੇ ਉੱਤੇ ਕੀ ਆ, ਨਹੀਂ ਹੋ ਰਿਹਾ। ਕਲੱਬ ਦੇ ਉੱਪਰ ਰੂਮ ਜਾ ਕੇ ਦੇਖੋ, ਕਾਈ ਐਨ ਬਦਬੂ ਜੰਮੀ ਪਈ ਆ। ਤੇ ਅਸੀਂ ਕਹਿੰਦੇ ਆ, ਅਪੀਲ ਇਹ ਕਰਦੇ ਆ ਕਿ ਸਾਨੂੰ ਮੌਕਾ ਦਿਓ ਯੰਗ ਟੀਮ ਨੂੰ। ਗਗਨ ਜੀ ਹੈਗੇ ਆ, ਸਾਰੇ ਜਣੇ, ਮੌਕਾ ਦਿਓ, ਇੱਕ ਨਵਾਂ ਚੇਂਜ ਲਿਆ ਕੇ ਦਿਖਾਵਾਂਗੇ। ਰਾਈਜ਼ ਫੋਰ ਚੇਂਜ ਕਿਹਾ ਤਾਂ ਰਾਈਜ਼ ਫੋਰ ਚੇਂਜ ਹੋਊਗੀ, ਇਹ ਸਾਡਾ ਤੁਹਾਡੇ ਨਾਲ ਵਾਅਦਾ।
ਗੋਇਲ ਸਾਹਿਬ, ਟੋਟਲ ਵੋਟਰ ਕਿੰਨੇ ਇੱਥੇ ਜਿਹੜੀ ਇਲੈਕਸ਼ਨ ਹੋ ਰਹੀ ਹੈ?
ਤਿੰਨ ਸੌ ਇਕਾਨਵੇਂ ਹੈ ਜੀ। ਵਨ ਟਾਈਮ ਤੇ ਇੱਥੇ ਸੱਤ ਸੌ ਤੋਂ ਉੱਤੇ ਮੈਂਬਰ ਹੋਇਆ ਸੀ, ਹੁਣ ਪੰਜਾਹ ਮੈਂਬਰ ਪਾ ਕੇ ਚਾਰ ਸੌ ਕੁਛ ਮੈਂਬਰ ਰਹਿ ਗਏ ਆ। ਰੀਜਨ ਰੀਜਨ ਪੁੱਛੋ ਪੁਰਾਣੀ ਟੀਮ ਨੂੰ, ਰੀਜਨ ਕੀ, ਮੈਂਬਰ ਕਾਹਨੂੰ ਕੱਢੇ ਗਏ ਆ? ਲਾਈਵ ਮੈਂਬਰ ਕੱਢੇ ਗਏ ਆ ਬਗੈਰ ਕਿਸੇ ਉਹਨਾਂ ਨੂੰ ਇਨਫੋਰਮੇਸ਼ਨ ਤੋਂ। ਠੀਕ ਹੈ ਜੀ।
ਅੱਜ ਸਿਟੀ ਕਲੱਬ ਫਗਵਾੜਾ ਦੀ ਐਗਜ਼ੈਕਟਿਵ ਜਿਹੜੀ ਬਾਡੀ ਹੈਗੀ ਆ, ਉਹਦੇ ਇਲੈਕਸ਼ਨ ਦਾ ਜਿਹੜਾ ਪ੍ਰੋਸੈਸ ਚੱਲ ਰਿਹਾ ਤੇ ਅੱਜ ਨੋਮੀਨੇਸ਼ਨਾਂ ਦਾ ਅਖੀਰਲਾ ਦਿਨ ਹੈ। ਤਕਰੀਬਨ ਦੋ ਵਜੇ ਤੱਕ ਨੋਮੀਨੇਸ਼ਨ ਪੇਪਰ ਲਏ ਜਾਣਗੇ। ਕੁੱਲ ਜਿਹੜੇ ਮੈਂਬਰ ਹੈਗੇ ਨੇ, ਜਿਨ੍ਹਾਂ ਕੋਲ ਇਸ ਵੇਲੇ ਵੋਟ ਪਾਉਣ ਦਾ ਅਧਿਕਾਰ ਹੈ, ਉਹ ਤਿੰਨ ਸੌ ਇਕਾਨਵੇਂ ਨੇ, ਤਿੰਨ ਸੌ ਇਕਾਨਵੇਂ ਮੈਂਬਰ ਨੇ ਤੇ ਜਿਹਦੇ ਵਿੱਚ ਵਾਈਸ ਪ੍ਰੈਜ਼ੀਡੈਂਟ ਵਾਸਤੇ, ਟ੍ਰੈਜ਼ਰਰ ਵਾਸਤੇ, ਕੈਸ਼ੀਅਰ ਤੇ ਸੈਕਟਰੀ ਐਂਡ ਜੁਆਇੰਟ ਸੈਕਟਰੀ ਤੇ ਨੌ ਐਗਜ਼ੈਕਟਿਵ ਮੈਂਬਰ, ਟੋਟਲ ਤੇਰਾਂ ਪੋਸਟਾਂ ਨੇ। ਇਹਨਾਂ ਵਾਸਤੇ ਇਲੈਕਸ਼ਨ ਹੋਣ ਜਾ ਰਹੀ ਹੈ ਅੱਠ ਅਗਸਤ ਨੂੰ। ਉਹਦਾ ਪ੍ਰੋਸੈਸ ਨਿਰੰਤਰ ਜਾਰੀ ਹੈ। Thank you.
Sir, ਦੋ ਟੀਮਾਂ ਵੱਲੋਂ ਫਾਰਮ ਭਰੇ ਗਏ ਆ, ਕੁੱਲ ਪ- ਦੱਸ ਸਕਦੇ ਹੋ ਕਿੰਨੇ ਹਾਲੇ ਤੱਕ ਸਬਮਿਟ ਹੋ ਚੁੱਕੇ ਨੇ?
ਨਹੀਂ, ਉਹ ਅਜੇ ਜਿਹੜੇ ਫਾਰਮ ਨੇ ਸਬਮਿਟ ਹੋ ਰਹੇ ਨੇ। ਇਹ ਤਕਰੀਬਨ ਘੰਟੇ ਤੋਂ ਬਾਅਦ ਹੀ ਪਤਾ ਲੱਗੇਗਾ, ਦੋ ਵਜੇ ਤੋਂ ਬਾਅਦ, ਵੀ ਕਿੰਨੇ ਕਿੰਨੀ ਨੋਮੀਨੇਸ਼ਨ ਆਉਂਦੀਆਂ ਨੇ ਤੇ ਫਿਰ ਤੁਹਾਨੂੰ ਐਗਜ਼ੈਕਟ ਫਿਗਰ ਦੱਸ ਦਿੱਤੀ ਜਾਊਗੀ। Thank you.